ਹਾਂਜੀ ਮਿੱਤਰੋ, ਜਿਨ੍ਹਾਂ ਕਿਸਾਨ ਵੀਰਾਂ ਦਾ ਝੋਨਾ ਮੱਚ ਕੇ ਚੱਲਦਾ ਤੇ 10 ਦਿਨ ਝੋਨਾ ਘੱਟ ਤੋਂ ਘੱਟ ਲੇਟ ਹੋ ਜਾਂਦਾ, ਤੇ ਕਿਸਾਨ ਵੀਰੋ, ਹੁਣ ਤੁਹਾਡਾ ਝੋਨਾ ਜਿਹੜਾ ਮੱਚ ਕੇ ਨਹੀਂ ਚੱਲੂਗਾ। ਆਪਾਂ ਤੁਹਾਡੇ ਨਾਲ ਇੱਕ ਖਾਦ ਸ਼ੇਅਰ ਕਰਨੀ ਹੈ ਤੇ ਇਹ ਖਾਦ ਤੁਸੀਂ ਵਰਤਣੀ ਆ। ਕਿਸਾਨ ਵੀਰੋ, ਤੁਸੀਂ ਕਰਨਾ ਕੀ ਆ, ਪਨੀਰੀ ਪੱਟਣ ਤੋਂ 24 ਘੰਟੇ ਪਹਿਲਾਂ ਆਪਾਂ IPL ਦੀ ਜਿਹੜੀ 5G ਆਉਂਦੀ ਆ, ਉਹਦੀ ਆਪਾਂ ਸਪਰੇਅ ਕਰਨੀ ਆ ਪਨੀਰੀ ਉੱਪਰ। ਇੱਕ ਢੋਲੀ ਦੀ ਜਿਹੜੀ ਇਹਦੀ ਡੋਜ਼ ਆ, 100 ਗ੍ਰਾਮ ਇੱਕ ਢੋਲੀ ਦੀ ਡੋਜ਼ ਆ, ਤੇ ਜਿੰਨੀ ਤੁਹਾਡੀ ਪਨੀਰੀ ਤੇ ਢੋਲੀਆਂ ਲੱਗਦੀਆਂ, ਉਸ ਹਿਸਾਬ ਨਾਲ ਤੁਸੀਂ ਸਪਰੇਅ ਕਰ ਸਕਦੇ ਹੋ। ਆ ਤੁਸੀਂ ਆਪਾਂ ਫੋਟੋ ਵੀ ਸ਼ੇਅਰ ਕਰਤੀ ਹੈ 5G ਦੀ। ਤੇ ਨਾਲ ਆਪਾਂ ਕਰਨਾ ਕੀ ਹੈ, ਝੋਨਾ ਲਾਉਣ ਤੋਂ ਬਾਅਦ ਆਪਾਂ ਸਿੰਗਲ ਸੁਪਰ ਫਾਸਫੇਟ ਦਾ ਇੱਕ ਬੈਗ ਤੇ 25 ਕਿਲੋ ਆਪਾਂ ਮਿਊਰੇਟ ਆਫ ਪੋਟਾਸ਼ MOP ਦਾ ਛਿੱਟਾ ਦੇਣਾ, ਜਦੋਂ ਆਪਣੀ ਲੇਬਰ ਲਾ ਕੇ ਝੋਨਾ ਹਟ ਗਈ। ਤੇ ਤੁਸੀਂ ਦੇਖੋਗੇ ਕਿ ਤੁਹਾਡਾ ਝੋਨਾ ਜਿਹੜਾ ਨਾਲ ਦੀ ਨਾਲ ਚੱਲੂਗਾ, ਕੋਈ ਵੀ ਬੂਟਾ ਤੁਹਾਡਾ ਮੱਚ ਕੇ ਨਹੀਂ ਚੱਲੂਗਾ ਤੇ ਝੋਨੇ ਨੇ ਨਾਲ ਦੀ ਨਾਲ ਫੁਟਾਰਾ ਸ਼ੁਰੂ ਕਰ ਦੇਣਾ। ਤੁਸੀਂ ਇਹ ਖਾਦਾਂ ਜ਼ਰੂਰ ਵਰਤ ਕੇ ਵੇਖਿਓ, ਖਾਸ ਕਰ IPL ਦੀ 5G ਦੀ ਸਪਰੇਅ ਜ਼ਰੂਰ ਕਰਿਓ। ਪਨੀਰੀ ਪੁੱਟਣ ਤੋਂ 24 ਘੰਟੇ ਪਹਿਲਾਂ ਆਪਣੇ ਖੇਤ ਦੇ ਵਿੱਚ ਜਿਹੜੀ ਸਪਰੇਅ ਕਰ ਦਿਓ ਤੇ ਤੁਹਾਡਾ ਝੋਨਾ ਜਿਹੜਾ ਨਾਲ ਦੀ ਨਾਲ ਚੱਲ ਪੈਣਾ ਤੇ ਨਾਲ ਦੀ ਨਾਲ ਝੋਨੇ ਨੇ ਫੁਟਾਰਾ ਸ਼ੁਰੂ ਕਰ ਦੇਣਾ। ਨਹੀਂ ਤਾਂ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਝੋਨਾ ਜਿਹੜਾ ਇੱਕ ਹਫ਼ਤਾ ਲੇਟ ਹੋ ਜਾਂਦਾ, ਇੱਕ ਹਫ਼ਤਾ ਲੇਟ ਜਿਹੜਾ ਝੋਨਾ ਮੱਚ ਕੇ ਝੋਨਾ ਚੱਲਦਾ। ਤੇ ਜੇ ਤੁਸੀਂ ਇਹ ਖਾਦਾਂ ਪਾਤੀਆਂ ਤਾਂ ਤੁਹਾਡਾ ਝੋਨਾ ਨਾਲ ਦੀ ਨਾਲ ਚੱਲੂਗਾ ਤੇ ਤੁਹਾਨੂੰ ਕੋਈ ਵੀ ਸਮੱਸਿਆ ਨਹੀਂ ਆਉਣੀ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਨਾ ਤੇ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਜਰੂਰ ਫੋਲੋ ਕਰਨਾ।